ApaarId ਅਸਲ ਦੇ ਵਿੱਚ ਹੈ ਕੀ ਹੈ, ਜ਼ਰੂਰ ਦੱਸੋ।
ਇਹ ਇੱਕ ਡਿਪੋਜ਼ਿਟਰੀ ਹੈ ਜਿਹੜੀ ਤੁਹਾਡੇ ਬੱਚੇ ਦੇ ਸਾਰੇ ਸਰਟੀਫਿਕੇਟਸ ਨੂੰ through out from the schooling, ਚਾਹੇ ਉਹ ਸਕੂਲ ਪੰਜਾਬ 'ਚ ਕਰੇ, ਗੁਜਰਾਤ 'ਚ ਕਰੇ, ਤਾਮਿਲਨਾਡੂ 'ਚ ਕਰੇ ਜਾਂ ਕਿਸੇ ਪਿੰਡ 'ਚ ਕਰੇ ਜਾਂ ਕਿਸੇ ਸ਼ਹਿਰ 'ਚ ਕਰੇ, ਜਦੋਂ ਉਸ ApaarId ਦੇ ਵਿੱਚ ਉਹਦੇ ਸਾਰੇ ਸਰਟੀਫਿਕੇਟ ਜੁੜਦੇ ਜਾਣਗੇ ਜਦੋਂ ਤੱਕ ਉਹ ਐਜੂਕੇਸ਼ਨ ਲਊਗਾ ਅਪ ਟੂ PhD ਜਾਂ ਉਸ ਤੋਂ ਬਾਅਦ ਵਾਲੀ ਵੀ। ਮਤਲਬ ਇੱਕ ਸਿੰਗਲ ਯੂਨੀਫਾਰਮ ਪਲੇਟਫਾਰਮ ਬਣਾ ਦਿੱਤਾ ਉਹਦੀਆਂ ਐਜੂਕੇਸ਼ਨਲ, ਸਪੋਰਟਸ, ਠੀਕ ਹੈ, ਅਚੀਵਮੈਂਟਸ ਦਾ ਜਾਂ ਅਦਰ ਐਕਟੀਵਿਟੀਜ਼ ਅਚੀਵਮੈਂਟ ਦਾ ਇੱਕ ਸਿੰਗਲ ਪਲੇਟਫਾਰਮ ਹੈ ਜਿੱਥੇ ਉਹ ਸਾਰੀਆਂ ਉਹਦੀਆਂ ਅਚੀਵਮੈਂਟ ਰਿਫਲੈਕਟ ਹੋਣਗੀਆਂ। ਪੇਰੈਂਟਸ ਦੀ ਕੰਸੈਂਟ ਤੋਂ ਬਾਅਦ, ਜਦੋਂ ਪੇਰੈਂਟਸ ਰਿਟਨ ਦੇ ਵਿੱਚ ਕੰਸੈਂਟ ਦੇ ਦਿੰਦਾ, ਉਸ ਤੋਂ ਬਾਅਦ ਇਹ ਜਨਰੇਟ ਹੋਊਗੀ। ਕੋਈ ਵੀ ਤੁਹਾਡਾ ਮਤਲਬ ਇਸ ਨੂੰ ਕੋਈ ਬਿਨਾਂ ਤੁਹਾਡੀ ਸਹਿਮਤੀ ਤੋਂ ਨਹੀਂ ਜਨਰੇਟ ਕਰੂਗਾ। ਹਾਲਾਂਕਿ ਤੁਹਾਡੇ ਸਾਰੇ ਜਿੰਨੇ ਵੀ ਤੁਹਾਡੇ ਡਾਕੂਮੈਂਟ ਹੈ ਪੇਰੈਂਟਸ ਦੇ ਵੀ ਆਲਰੇਡੀ ਸਕੂਲ ਕੋਲੇ ਹੈ, ਕਿਉਂਕਿ ਜਦੋਂ ਤੁਸੀਂ ਐਡਮਿਸ਼ਨ ਕਰਵਾਉਂਦੇ ਹੋ ਤਾਂ ਹੈ ਹੀ ਹੈ।
ਸਕੂਲ ਕੋਲ ਹੈ।
ਬਟ ਫਿਰ ਵੀ ਇਹਦੇ ਵਿੱਚ ਇੱਕ ਰੱਖਿਆ ਗਿਆ ਕਿ ਪੇਰੈਂਟਸ ਕੱਲ੍ਹ ਨੂੰ ਇਹ ਨਾ ਕਹਿਣ ਵੀ ਇਹ ਸਾਡੀ ਬਿਨਾਂ ਸਹਿਮਤੀ ਤੋਂ ਹੋ ਗਿਆ, ਤਾਂ ਉਹ ਤੁਹਾਡੀ ਕੰਸੈਂਟ ਦੇ ਨਾਲ ਹੀ ਇਹ ਚੀਜ਼ ਜਨਰੇਟ ਹੋਊਗੀ।
ਤੁਸੀਂ ਹਾਮੀ ਭਰੋਗੇ ਤਾਂ ਉਸ ਤੋਂ ਬਾਅਦ ਹੀ ਹੋਊਗੀ।
ਉਸ ਤੋਂ ਬਾਅਦ ਹੀ ਹੋਊਗੀ, ਅਦਰਵਾਈਜ਼ ਨਹੀਂ।
ਜਿਵੇਂ ਅਸੀਂ ਗੱਲ ਕਰ ਵੀ ਧੱਕੇ ਨਾਲ ਨਹੀਂ ਕੋਈ ਵੀ ਕੁਝ ਕਰਦਾ।
ਨਹੀਂ, ਧੱਕੇ ਨਾਲ ਤਾਂ ਦੇਖੋ ਕੁਝ ਵੀ ਨਹੀਂ ਹੁੰਦਾ। ਮੰਨ ਲਓ ਤੁਹਾਡੇ ਬੱਚੇ ਦਾ ਇੱਕ 10th ਦਾ ਸਰਟੀਫਿਕੇਟ ਹੈ ਜਾਂ ਤੁਹਾਡਾ ਬੱਚਾ 9ਵੀਂ ਚੋਂ ਹਟ ਕੇ ਗਿਆ ਕਿਸੇ ਸਕੂਲ ਦੇ ਵਿੱਚੋਂ, ਉਹਨੇ ਜਾ ਕੇ ਕਿਸੇ ਅਦਰ ਸਟੇਟ ਦੇ ਵਿੱਚ ਐਡਮਿਸ਼ਨ ਲੈ ਲਈ, ਉਹਦੇ ਕੋਲੇ ਉਹਦੀ ApaarId ਹੈ, ਉਹ ਸਕੂਲ ਉਹਦੀ ApaarId check ਕਰੂਗਾ ਵੀ ਹਾਂ ਇਹ 9ਵੀਂ ਵਾਕਈ ਉੱਥੋਂ ਪਾਸ ਕਰਕੇ ਵਿਦਇਨ ਫਿਊ ਮਿੰਟਸ ਤੁਹਾਨੂੰ ਉਹ ਕੀ ਦੇ ਦੂਗਾ, ਐਡਮਿਸ਼ਨ ਦੇ ਦੂਗਾ। ਅੱਛਾ, ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਹੈਗੀਆਂ। ਤੁਸੀਂ ਆਪਦੀ ਲਾਈਫ ਦੇ ਵਿੱਚ ਹੀ ਦੇਖੋ, ਤੁਸੀਂ ਕਿੰਨੇ ਸਰਟੀਫਿਕੇਟ ਸਾਂਭੇ ਹੋਏ ਆ, ਖਰਾਬ ਹੋ ਜਾਣ ਜਾਂ ਕਿਤੇ ਉਹ ਗੁੰਮ ਜਾਣ, ਜੇ ਫਾਈਲ ਹੀ ਗੁੰਮ ਜੇ ਤਾਂ ਆਪਣੀ ਕਿੰਨੀ ਟੈਨਸ਼ਨ ਦਾ ਕੰਮ ਹੁੰਦਾ।
ਜੋ ਫਾਈਲ ਹੀ ਗੁੰਮ ਜੇ ਪੂਰੀ।
ਤੇ ਉਸ ਨੂੰ ਬਣਾਉਣ ਦੇ ਵਿੱਚ ਤੁਸੀਂ ਐਂ ਦੱਸੋ ਵੀ ਲੱਗਦੇ ਆ ਕਿ ਨਹੀਂ 2 ਸਾਲ, ਤੇ ਜਿਹੜਾ ਤੁਹਾਨੂੰ ਉਹਦੇ ਵਿੱਚ ਰਿਸ਼ਵਤ ਜਾਂ ਪੈਸੇ ਦੇਣ ਦੇ ਵਿੱਚ ਜਾਣਾ ਪੈਂਦਾ, ਕਿੱਥੇ ਕਿੱਥੇ ਜਾਣਾ ਪੈਂਦਾ। ਕਈ ਵਾਰ ਤੁਹਾਡੇ ਸਕੂਲ ਕੋਲੇ ਤੁਹਾਡੇ ਰਿਕਾਰਡ ਨਹੀਂ ਹੁੰਦੇ। ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਡਿਪੋਜ਼ਿਟਰੀ ਹੋ ਜਾਊਗੀ ਜਿੱਥੇ ਤੁਹਾਡੇ ਸਾਰੇ ਸਰਟੀਫਿਕੇਟ ਡਿਜੀਟਲ ਫਾਰਮ ਦੇ ਵਿੱਚ ਪਏ ਹੈ, ਤਾਂ ਮੈਨੂੰ ਲੱਗਦਾ ਤੁਹਾਡਾ ਅੱਧਾ ਕੰਮ ਘੱਟ ਜਾਊਗਾ।
ਜਿਹੜੀ ਧਾਂਦਲੀ ਚੱਲਦੀ ਸੀ ਜਾਲੀ ਸਰਟੀਫਿਕੇਟਸ ਦੇ ਨਾਮ ਦੇ ਉੱਪਰ, ਉਹਨੂੰ ਵੀ ਕਿਤੇ ਨਾ ਕਿਤੇ ਠੱਲ ਪਾਉਣ ਦੇ ਲਈ ਵੀ ਮੇਨ ਇਹ ਤਾਂ ਕਰਕੇ ਵੀ ਬਣਾਇਆ ਗਿਆ।
ਬਿਲਕੁਲ, ਤੁਸੀਂ ਇੱਕ ਚੀਜ਼ ਦੇਖੋ ਵੀ ਆਹ ਬੱਚੇ ਨੇ 9ਵੀਂ ਪਾਸ ਕਰ ਲਈ ਜਾਂ ਮੰਨ ਲਓ 9ਵੀਂ ਫੇਲ ਹੋ ਗਿਆ, ਉਸ ਤੋਂ ਬਾਅਦ ਉਹਨੇ ਕੋਈ ਉਹਦੇ 'ਚ ਮਾਲ ਫੰਕਸ਼ਨਿੰਗ ਕਰਕੇ ਸਰਟੀਫਿਕੇਟ ਪਾਸ ਦਾ ਬਣਾ ਲਿਆ। ਉਹ ਜਦੋਂ ਹੁਣ ਦੂਸਰੇ ਸਕੂਲ 'ਚ ਗਿਆ, ਦੂਸਰਾ ਸਕੂਲ ਤਾਂ ਨਹੀਂ ਦੇਖਦਾ ਵੀ ਇਹ ਮਾਲ ਫੰਕਸ਼ਨਿੰਗ ਨਾਲ ਆਇਆ ਜਾਂ ਇਹ ਗਲਤ ਸਰਟੀਫਿਕੇਟ ਹੈ। ਉਹਦੇ ਕੋਲੇ ਵੈਰੀਫਿਕੇਸ਼ਨ ਕਰਾਉਣ ਦਾ ਇੱਕੋ ਹੀ ਤਰੀਕਾ ਹੁੰਦਾ ਵੀ ਉਹ ਬੋਰਡ ਨੂੰ ਲਿਖੇ ਜਾਂ ਉਹ ਸਕੂਲ ਤੋਂ ਵੈਰੀਫਾਈ ਕਰਾਵੇ। ਹੁਣ ਜੇ ਉਹਦੇ ApaarId 'ਤੇ ਜਿੱਥੋਂ ਉਹਦਾ ਸਰਟੀਫਿਕੇਟ ਕੱਟਿਆ ਜਾਊਗਾ, ਉੱਥੇ ਆਲਰੇਡੀ ਚੜ੍ਹਿਆ ਹੋਊਗਾ ਵੀ ਇਹ ਬੱਚਾ ਪਾਸ ਹੈ ਕਿ ਫੇਲ ਹੈ। ਦੂਸਰੇ ਸਕੂਲ ਨੂੰ ਦੇਖਣ ਦੀ ਲੋੜ ਹੀ ਨਹੀਂ, ਵਿੱਚ ਕੌਣ ਆਇਆ, ਕੋਈ ਵੀ ਨਹੀਂ ਆਇਆ।
ਕੋਈ ਮੈਡੀਕਲ ਫਾਰਮ ਵੀ ਭਰਵਾਇਆ ਜਾ ਰਿਹਾ, ਉਸ ਫਾਰਮ ਦੇ ਜ਼ਰੀਏ ਤੁਹਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੇ ਵੀ ਇੰਜੈਕਸ਼ਨ ਲਾਏ ਜਾ ਸਕਦੇ ਆ, ਕਿਸੇ ਤਰ੍ਹਾਂ ਦੀ ਵੀ ਮੈਡੀਸਨ ਜਿਹੜੀ ਹੈਗੀ ਉਹ ਦਿੱਤੀ ਜਾ ਸਕਦੀ ਹੈ ਜੀ, ਕਿਉਂਕਿ ਤੁਸੀਂ ਇੱਕ ਵਾਰੀ ਕਹਿ ਦਿਓਗੇ ਕਿ ਠੀਕ ਆ, ਤੁਹਾਡੇ ਅਨੁਸਾਰ ਸਭ ਕੁਝ ਹੋਵੇ। ਐਸਾ ਕੁਝ ਵੀ ਹੈ ਕਿ ਕੋਈ ਮੈਡੀਕਲ ਫਾਰਮ ਵੀ ਬੱਚਿਆਂ ਤੋਂ ਇਸ ਦੇ ਨਾਲ ਜਿਹੜਾ ਭਰਵਾਇਆ ਜਾ ਰਿਹਾ?
ਹੋਰ ਕਿਸੇ ਤਰ੍ਹਾਂ ਦਾ ਕੋਈ ਫਾਰਮ ਨਹੀਂ ਗਾ। ਇਹ ਨਾਲ ਚੀਜ਼ਾਂ ਜੁੜ ਗਈਆਂ ਵੀ ਆਹ ਚੀਜ਼ ਇਹਦੇ ਵਿੱਚ ਆਹ ਚੀਜ਼ ਲੱਗ ਜੂਗੀ, ਇਹਦੇ ਵਿੱਚ ਆਹ ਚੀਜ਼ ਲੱਗ ਜੂਗੀ, ਮਤਲਬ ਖਦਸ਼ੇ ਜਿਹਨੂੰ ਕਹਿ ਦਿੰਦੇ ਆਪਾਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਪਾਰ ਆਈਡੀ ਨੂੰ ਲੈ ਕੇ ਪਿਛਲੇ ਦਿਨਾਂ 'ਚ ਸੋਸ਼ਲ ਮੀਡੀਆ ਤੇ ਚਰਚਾ ਛਿੜੀ, ਤਾਂ ਇੱਕ ਵਰਗ ਦੇ ਵੱਲੋਂ ਚਰਚਾ ਇਹ ਵੀ ਛੇੜੀ ਗਈ ਕਿ ਤੁਹਾਡੇ ਬੱਚਿਆਂ ਦੇ ਕੋਲੋਂ ਆਧਾਰ ਕਾਰਡ ਲਏ ਜਾ ਰਹੇ ਨੇ, ਇਸ ਚੀਜ਼ ਦਾ ਵਿਰੋਧ ਕੀਤਾ ਜਾਵੇ, ਇਹ ਆਧਾਰ ਕਾਰਡ ਜਿਹੜੇ ਨੂੰ ਆਪਣੇ ਮਾਪਿਆਂ ਨੂੰ ਨਾ ਦਿੱਤੇ ਜਾਣ। ਹਾਲਾਂਕਿ ਅਪਾਰ ਆਈਡੀ ਕੀ ਹੈ, ਅਪਾਰ ਆਈਡੀ ਦੀ ਪਰਿਭਾਸ਼ਾ ਜਿਹੜੀ ਆ ਉਹ ਉਸ ਵਰਗ ਦੇ ਵੱਲੋਂ ਨਹੀਂ ਦਿੱਤੀ ਗਈ। ਤਾਂ ਇੱਕ ਦੁਵਿਧਾ, ਇੱਕ ਦੁਚਿੱਤੀ ਦੇ ਵਿੱਚ ਮਾਪੇ ਜ਼ਰੂਰ ਫਸ ਗਏ, ਕਿਉਂਕਿ ਆਧਾਰ ਕਾਰਡ ਵੱਖੋ ਵੱਖ ਸਕੂਲਾਂ ਦੇ ਵਿੱਚ ਵੱਲੋਂ ਜਿਹੜੇ ਆ ਉਹ ਮੰਗੇ ਜਾ ਰਹੇ ਸੀ। ਤਾਂ ਮਾਪੇ ਇਹ ਦੁਵਿਧਾ ਦੇ ਵਿੱਚ ਫਸੇ ਕਿ ਆਧਾਰ ਕਾਰਡ ਦਿੱਤਾ ਜਾਵੇ ਜਾਂ ਨਾ ਦਿੱਤਾ ਜਾਵੇ। ਅੱਜ ਅਪਾਰ ਆਈਡੀ ਬਾਰੇ ਡਿਟੇਲ ਦੇ ਵਿੱਚ ਜਾਣਨ ਦੇ ਲਈ ਅਸੀਂ ਸਿੱਖਿਆ ਸ਼ਾਸਤਰੀ ਸੰਜੀਵ ਕੁਮਾਰ ਸਿੰਗਲਾ ਹੋਰਾਂ ਦੇ ਕੋਲ ਪਹੁੰਚੇ ਹਾਂ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰੂੰਗਾ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਸਰ, ਸਭ ਤੋਂ ਪਹਿਲਾਂ ਸਵਾਗਤ RMB television.
ਧੰਨਵਾਦ ਜਸਵ।
ਅਪਾਰ ਆਈਡੀ ਦੀ ਜੇਕਰ ਗੱਲ ਕਰੀਏ, ਪਿਛਲੇ ਦਿਨਾਂ 'ਚ ਸੋਸ਼ਲ ਮੀਡੀਆ ਤੇ ਇਸ ਚੀਜ਼ ਦੀ ਚਰਚਾ ਵੀ ਛਿੜੀ ਕਿ ਤੁਹਾਡੇ ਬੱਚਿਆਂ ਤੋਂ ਸਕੂਲ ਦੇ ਵਿੱਚ ਆਧਾਰ ਕਾਰਡ ਮੰਗੇ ਜਾ ਰਹੇ ਨੇ, ਬਹੁਤ ਸਾਰੇ ਐਂਗਲ ਇਸ ਚੀਜ਼ ਨੂੰ ਦਿੱਤੇ ਗਏ। ਜੇ ਇਹਦੀ ਪਰਿਭਾਸ਼ਾ ਮੈਂ ਜਾਣਾ, ਅਪਾਰ ਆਈਡੀ ਅਸਲ ਦੇ ਵਿੱਚ ਹੈ ਕੀ ਹੈ, ਜ਼ਰੂਰ ਦੱਸਿਓ।
ਜਸ, ਅਪਾਰ ਆਈਡੀ ਜਾਣਨ ਤੋਂ ਪਹਿਲਾਂ ਨਾ ਆਪਾਂ ਨੂੰ ਕੁਝ ਬੇਸਿਕਸ ਜਾਣਨੇ ਪੈਣਗੇ ਵੀ ਇਹਦੀ ਜ਼ਰੂਰਤ ਕਿਉਂ ਪਈ, ਇਸ ਤੋਂ ਪਹਿਲਾਂ ਤੁਹਾਡੇ ਬੱਚਿਆਂ ਦਾ ਕੀ ਕੀ ਬਣ ਚੁੱਕਿਆ।
ਜੀ। ਜੀ।
ਜੇ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ ਤਾਂ ਆਪਣੀ 86 ਵਾਲੀ ਸਿੱਖਿਆ ਨੀਤੀ, ਉਹਦੇ ਵਿੱਚ ਡਿਜੀਟਲਾਈਜੇਸ਼ਨ ਦਾ ਕੁਝ ਵੀ ਪ੍ਰੋਸੈਸ ਨਹੀਂ ਸੀ।
ਜੀ। ਜੀ।
ਜਦੋਂ ਹੁਣ ਅਸੀਂ 2020 ਵਾਲੀ ਸਿੱਖਿਆ ਨੀਤੀ ਦੇ ਵਿੱਚ ਆਏ ਤਾਂ ਸਾਡੀ ਬਹੁਤ ਸਾਰੀਆਂ ਚੀਜ਼ਾਂ ਨੂੰ ਯੂਨੀਫਾਰਮ ਕੀਤਾ ਜਾ ਰਿਹਾ।
ਜੀ।
ਹਾਲਾਂਕਿ ਹਜੇ ਵੀ ਅਸੀਂ 50 ਸਾਲ ਪਿੱਛੇ ਹਾਂ ਐਜੂਕੇਸ਼ਨ ਦੇ ਵਿੱਚ, ਬਟ ਬਹੁਤ ਸਾਰੀਆਂ ਚੀਜ਼ਾਂ ਨੂੰ ਯੂਨੀਫਾਈਡ ਕੀਤਾ ਜਾ ਰਿਹਾ। ਇਹਦੇ ਵਿੱਚ ਜਿਹੜਾ ਸਭ ਤੋਂ ਸਾਡੇ ਕੋਲੇ ਪਹਿਲੀ ਚੀਜ਼ ਆਈ ਸੀ, ਉਹ ਆਇਆ ਸੀ you DISE.
ਜੀ।
ਸਾਰੇ ਸਕੂਲਾਂ ਨੂੰ ਪਤਾ ਹੈ, ਸਾਰੇ ਪੇਰੈਂਟਸ ਨੂੰ ਪਤਾ ਹੈ ਕਿ ਹਰ ਇੱਕ ਬੱਚੇ ਦਾ, ਚਾਹੇ ਉਹ ਸਟੇਟ ਸਕੂਲ 'ਚ ਪੜ੍ਹਦਾ, ਚਾਹੇ ਉਹ ਕਿਸੇ ਧਾਰਮਿਕ ਸੰਸਥਾ ਦੇ ਸਕੂਲ 'ਚ ਪੜ੍ਹਦਾ, ਚਾਹੇ ਉਹ ਕਿਤੇ ਸੈਂਟਰ ਦੇ ਸਕੂਲ ਦੇ ਵਿੱਚ ਪੜ੍ਹਦਾ, ਉਹਨੂੰ ਇੱਕ ਪਲੇਟਫਾਰਮ 'ਤੇ ਲਿਆਂਦਾ ਗਿਆ ਸੀਗਾ ਯੂਨੀਫਾਰਮਿਟੀ ਬਣਾਉਣ ਦੇ ਲਈ, ਕਿਉਂਕਿ ਜਿਹੜਾ ਬੱਚਾ ਕੋਈ ਅੱਜ ਪੰਜਾਬ 'ਚ ਪੜ੍ਹ ਰਿਹਾ, ਇੱਥੋਂ ਉਹ ਕਾਗਜ਼ ਦਾ ਸਰਟੀਫਿਕੇਟ ਲੈ ਕੇ ਗੁਜਰਾਤ ਚਲਾ ਗਿਆ, ਤਾਂ ਉਹਦੀ ਵੈਰੀਫਿਕੇਸ਼ਨ ਦਾ ਕੀ ਪ੍ਰੋਸੈਸ ਹੈ?
ਜੀ।
ਨਥਿੰਗ।
ਜੀ।
ਉਹ ਤੁਸੀਂ ਸਿਰਫ ਉਹਦੀ ਮੋਹਰ 'ਤੇ ਜਾਂ ਉਸ ਕਾਗਜ਼ 'ਤੇ ਡਿਪੈਂਡ ਕਰਦੇ ਸੀ, ਪਰ ਉਹ ਅਥੈਂਟਿਕ ਹੈ ਜਾਂ ਨਹੀਂ, ਉਹਦੇ ਲਈ ਇੱਕ ਚੈਨਲ ਸੀ ਵੀ ਉਹ ਤੁਹਾਡੇ ਬੋਰਡ ਨੂੰ ਲਿਖੂਗਾ, ਫਿਰ ਤੁਸੀਂ ਇੱਥੋਂ ਵੈਰੀਫਾਈ ਕਰੋਗੇ, ਫਿਰ ਉਹਨਾਂ ਕੋਲੇ ਜਾਊਗਾ।
ਜੀ।
ਇਸ ਪ੍ਰੋਸੈਸ ਦੇ ਵਿੱਚ ਟਾਈਮ ਲੱਗਦਾ ਸੀ।
ਜੀ।
ਪਰ ਹੁਣ ਚੀਜ਼ਾਂ ਨੂੰ ਕੀ ਕੀਤਾ ਜਾ ਰਿਹਾ? ਸਮੂਥ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡੇ ਕੋਲੇ ਸਭ ਤੋਂ ਪਹਿਲਾਂ ਆਇਆ you DISE.
ਜੀ।
ਠੀਕ, you DISE ਤੋਂ ਬਾਅਦ ਫਿਰ ਲੋੜ ਮਹਿਸੂਸ ਹੋਈ ਕਿ you DISE ਇੱਕ ਸਕੂਲ ਦਾ ਡਾਕੂਮੈਂਟ ਹੈ, ਉਹਦੇ ਵਿੱਚ ਇੰਡੀਵਿਜੂਅਲ ਬੱਚੇ ਨੂੰ ਸ਼ਾਇਦ ਅਸੀਂ ਓਨਾ ਕੇਟਰ ਨਹੀਂ ਕਰ ਪਾ ਰਹੇ, ਤਾਂ ਫਿਰ ਸਾਡੇ ਕੋਲੇ ਆਇਆ ਪੈਨ। ਹਰ ਇੱਕ ਬੱਚੇ ਨੂੰ ਇੱਕ ਪਹਿਲਾਂ ਵੀ ਆਈਡੀ ਦਿੱਤੀ ਜਾ ਚੁੱਕੀ ਹੈ।
ਜੀ।
ਤੁਸੀਂ ਦੇਖਿਓ, ਜੇ ਹੁਣ ਤੁਹਾਡਾ ਬੱਚਾ ਕਿਤੇ ਟਰਾਂਸਫਰ ਹੁੰਦਾ, ਚਾਹੇ ਉਹ ਕਿਸੇ ਵੀ ਸਕੂਲ 'ਚ ਪੜ੍ਹਦਾ, ਤਾਂ ਉਹਦਾ ਨਾਂ ਹੈ, ਜਿਵੇਂ ਆਪਣਾ ਪੈਨ ਹੁੰਦਾ, ਇਹਦਾ ਪੈਨ ਹੈ PEN।
Okay.
PAN ਦਾ ਮਤਲਬ ਹੈ ਪਰਮਨੈਂਟ ਐਜੂਕੇਸ਼ਨ ਨੰਬਰ। ਇਹ ਆਲਰੇਡੀ ਤੁਹਾਡੇ ਬੱਚੇ ਕੋਲੇ ਹੈ।
ਤੁਹਾਡਾ ਪਹਿਲਾਂ ਜਦੋਂ ਕੀ ਹੁੰਦਾ ਸੀਗਾ ਵੀ ਜਦੋਂ ਇੱਕ ਬੱਚਾ ਇੱਕ ਸਕੂਲ ਤੋਂ ਦੂਸਰੇ ਸਕੂਲ 'ਚ ਟਰਾਂਸਫਰ ਹੁੰਦਾ ਸੀ, ਤਾਂ ਉਹ ਉਸ ਦੇ ਵਿੱਚ ਇੱਕ ਕਾਗਜ਼ ਦਾ ਸਰਟੀਫਿਕੇਟ ਉਹਨੂੰ ਮਿਲਦਾ ਸੀਗਾ, ਜਿਹਨੂੰ ਟਰਾਂਸਫਰ ਸਰਟੀਫਿਕੇਟ ਕਹਿੰਦੇ। ਹੁਣ ਉਹਦੇ ਵਿੱਚ ਇੱਕ ਪੈਨ ਮੈਂਸ਼ਨ ਕੀਤਾ ਜਾਣ ਲੱਗ ਗਿਆ ਵੀ ਪਰਮਾਨੈਂਟ ਐਜੂਕੇਸ਼ਨ ਨੰਬਰ, ਠੀਕ। ਉਸ ਤੋਂ ਬਾਅਦ ਗਵਰਨਮੈਂਟ ਨੂੰ ਲੱਗਿਆ ਕਿ ਠੀਕ ਹੈ, ਅਸੀਂ ਟਰਾਂਸਫਰ ਪ੍ਰੋਸੈਸ ਦੇ ਵਿੱਚ ਤਾਂ ਕਈ ਚੀਜ਼ਾਂ ਲਿਆਂਦੀਆਂ ਵੀ ਬੱਚੇ ਨੂੰ ਰੋਕਣ ਦੇ ਲਈ, ਵੀ ਕੁਝ ਗਲਤ ਚੀਜ਼ਾਂ ਨੂੰ ਰੋਕਣ ਦੇ ਲਈ, ਬਟ ਇੱਕ ਬੱਚਾ ਜਿਹੜਾ ਨਰਸਰੀ ਤੋਂ ਜਾਂ ਤੁਸੀਂ ਲਾ ਲਓ LKG ਤੋਂ ਪੜ੍ਹਦਾ ਅਤੇ ਉਹ 30 ਸਾਲ ਤੱਕ ਐਜੂਕੇਸ਼ਨ ਲੈਂਦਾ ਰਹਿੰਦਾ, ਤਾਂ ਕੋਈ ਅਸੀਂ ਇਸ ਤਰ੍ਹਾਂ ਦੀ ਡਿਪੋਜ਼ਟਰੀ ਬਣਾਈਏ ਵੀ ਜਿੱਥੇ ਉਹ ਬੱਚੇ ਦਾ ਸਾਰਾ ਰਿਕਾਰਡ ਰਹੇ, ਤਾਂ ਕਿ ਉਸ ਨੂੰ ਵਾਰ-ਵਾਰ ਆਪਣੇ ਡਾਕੂਮੈਂਟੇਸ਼ਨ ਚੱਕਣੇ ਨਾ ਪੈਣ। ਤਾਂ ਉਸ ਲਈ ਉਹਦੀ ApaarId ਦਾ ਇਹ ਇੱਕ ਐਕਸਪੈਰੀਮੈਂਟ ਚੱਲਿਆ। ਜੇ ਤੁਸੀਂ ਅਪਾਰ ਦੀ ਮੈਂ ਤੁਹਾਡੇ ਕੋਲੇ ਫੁੱਲ ਫਾਰਮ ਦੀ ਗੱਲ ਕਰਾਂ ਵੀ ਇਸ ਨੂੰ ਅਸੀਂ ਕਿਸ ਤਰੀਕੇ ਨਾਲ ਡਿਫਾਈਨ ਕਰਦੇ ਹਾਂ, ਇਹਨੂੰ ਜੇ ਅਸੀਂ ਦੇਖਿਆ ਜਾਵੇ ਤਾਂ ਅਸੀਂ ਇਸ ਨੂੰ Automated Permanent Academic Account Registry ਬੋਲਦੇ ਹਾਂ ਅਪਾਰ ਨੂੰ। ਅਤੇ ApaarId ਦੇ ਵਿੱਚ ਜਿਹੜੀਆਂ ਮੇਨ ਗੱਲਾਂ ਜਿਹੜੀਆਂ ਗੌਰਮੈਂਟ ਵੱਲੋਂ ਕਹੀਆਂ ਜਾ ਰਹੀਆਂ ਕਿ ਅਸੀਂ ਇੱਕ ਇਸ ਤਰ੍ਹਾਂ ਦੀ ਡਿਪੋਜ਼ਟਰੀ ਬਣਾ ਰਹੇ ਹਾਂ, ਜਿਵੇਂ ਡਿਜੀਟਲ ਲੋਕਰ ਦੇ ਵਿੱਚ ਤੁਹਾਡੇ ਡਾਕੂਮੈਂਟ ਆ ਜਾਂਦੇ। ਤੁਸੀਂ ਅੱਜ ਵੀ ਦੇਖੋ, ਜੇ ਤੁਹਾਡਾ ਬੱਚਾ 10th ਪਾਸ ਕਰਦਾ ਤਾਂ ਉਹਦਾ ਬੋਰਡ ਦਾ ਰਿਜ਼ਲਟ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਅਤੇ ਉਹਦੇ ਡਿਜੀਟਲ ਲੋਕਰ ਦੇ ਵਿੱਚ ਉਹਦਾ ਸਰਟੀਫਿਕੇਟ ਆਲਰੇਡੀ ਪਿਆ ਹੁੰਦਾ, ਠੀਕ ਹੈ। ਤਾਂ ਅਸੀਂ ਇੱਕ ਇਸ ਤਰ੍ਹਾਂ ਦੀ ਐਜੂਕੇਸ਼ਨਲ ਡਿਪੋਜ਼ਟਰੀ ਬਣਾਈਏ ਵੀ ਤੁਹਾਡੇ ਬੱਚੇ ਦੀ ਨਰਸਰੀ ਤੋਂ ਲੈ ਕੇ ਜਦੋਂ ਤੱਕ ਵੀ ਉਹ ਐਜੂਕੇਸ਼ਨ ਲਊਗਾ, ਉਹਦੇ ਵਿੱਚ ਉਹਦਾ ਸਾਰਾ ਰਿਕਾਰਡ ਮੇਨਟੇਨ ਰਵੇ ਡਿਜੀਟਲ ਫਾਰਮ ਦੇ ਵਿੱਚ। ਅਤੇ ਦੂਸਰੀ ਚੀਜ਼ ਵੀ ਜਿਹੜਾ ਸਾਡੇ ਕੋਲੇ ਹੁਣ ਕੋਈ ਡਿਗਰੀ ਸਿਸਟਮ ਦੇ ਵਿੱਚ ਜਾਂ ਜਾਅਲੀ ਡਿਗਰੀਆਂ ਦਾ ਸਿਸਟਮ ਹੈ, ਤਾਂ ਸ਼ਾਇਦ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ 'ਚ।
ਤਾਂ ਇਹ ਚੀਜ਼ ਇਸ ਤਰ੍ਹਾਂ ਨਾਲ ਕੀਤੀ ਜਾ ਰਹੀ ਹੈ। ਇਹਦੀ ਜ਼ਰੂਰਤ, ਮਤਲਬ ਲੋੜ ਜ਼ਰੂਰਤ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ? ਇਹ ਫਾਇਦੇਮੰਦ ਕਿੰਨੀ ਕੁ, ਤੁਸੀਂ ਕੀ ਮੰਨਦੇ ਹੋ ਕਿੰਨੀ ਕੁ ਫਾਇਦੇਮੰਦ ਆ?
ਦੇਖੋ, ਜਿਹੜੇ ਕੋਈ ਪੇਰੈਂਟਸ ਦੇ ਖਦਸ਼ੇ ਹੈ ਉਹ ਇੱਕ ਸਾਈਡ 'ਤੇ ਰਹਿਣਗੇ, ਪਰ ਤੁਸੀਂ ਇੱਕ ਚੀਜ਼ ਦੇਖੋ ਵੀ ਹੁਣ ਸਾਡੇ 'ਚ ਮਾਈਗ੍ਰੇਸ਼ਨ ਬਹੁਤ ਵੱਧ ਗਈ ਹੈ।
ਜੀ।
ਅੱਜ ਅਸੀਂ ਬਾਹਰ ਵੀ ਜਾ ਰਹੇ ਹਾਂ, ਅੱਜ ਅਸੀਂ ਇੰਟਰਸਟੇਟ ਵੀ ਮੂਵ ਕਰ ਰਹੇ ਹਾਂ। ਜੋਬਸ ਇਹੋ ਜਿਹੀਆਂ ਹੋ ਗਈਆਂ ਪੇਰੈਂਟਸ ਦੀਆਂ, ਇੱਕ ਸਾਲ ਇੱਥੇ ਹੈ, ਇੱਕ ਸਾਲ ਉੱਥੇ ਹੈ।
ਬਿਲਕੁਲ।
ਤਾਂ ਇੱਕ ਇਹ ਚੀਜ਼ ਹੁੰਦੀ ਸੀ ਵੀ ਬੋਰਡ ਦਾ, ਕਿਉਂਕਿ ਜਿਹੜੀ ਸਾਡੀ ਐਜੂਕੇਸ਼ਨ ਹੈ ਇਹ ਸੈਂਟਰ ਅਤੇ ਸਟੇਟ ਦੋਨਾਂ ਦਾ ਵਿਸ਼ਾ ਹੈ, ਨਾ ਤਾਂ ਇਕੱਲੇ ਸੈਂਟਰ ਦਾ, ਕੰਕਰੈਂਟ ਲਿਸਟ ਬੋਲ ਦਿੰਦੇ ਹਾਂ।
ਜੀ ਜੀ ਜੀ।
ਸੈਂਟਰ ਆਪਦੇ ਰੂਲ ਬਣਾਉਂਦਾ, ਸਟੇਟ ਆਪਦੇ ਰੂਲ ਬਣਾਉਂਦਾ, ਅਤੇ ਕਈ ਵਾਰ ਉਹ ਰੂਲਾਂ ਦੇ ਵਿੱਚ ਕਲੈਸ਼ ਆ ਜਾਂਦਾ। ਉਹਦੇ 'ਚ ਸਫਰ ਕੌਣ ਕਰਦਾ? ਬੱਚਾ ਕਰਦਾ, ਠੀਕ। ਹੁਣ ਤੁਸੀਂ ਇੱਕ ਦੇਖੋ ਵੀ ਜਦੋਂ ਸਾਡਾ ਇੱਕ ਬੱਚਾ ਇੱਥੇ ਪੰਜਾਬ 'ਚ ਪੜ੍ਹ ਰਿਹਾ ਜਾਂ ਕੋਈ ਬੱਚਾ ਸਾਡਾ ਤਾਮਿਲਨਾਡੂ 'ਚ ਪੜ੍ਹ ਰਿਹਾ ਹੈਗਾ, ਉੱਥੋਂ ਉਹ ਆਪਣੇ ਇੱਕ ਡਾਕੂਮੈਂਟ ਲੈ ਕੇ ਆਊਗਾ ਜਿਹੜੇ ਹੋ ਸਕਦਾ ਉਹਦੀ ਮਦਰ ਟੰਗ ਦੇ ਵਿੱਚ ਹੋਣ, ਠੀਕ ਹੈ। ਅਸੀਂ ਉਹਦੀ ਇਕੁਲਾਈਜੇਸ਼ਨ ਕਰਾਂਗੇ, ਇੱਥੇ ਆ ਕੇ ਕਰਾਂਗੇ, ਕਿਉਂਕਿ ਵੀ ਭਾਈ ਉਹ ਸਾਡੇ ਪੈਰਾਮੀਟਰ ਦੇ ਅਕੋਰਡਿੰਗ ਹੈ ਜਾਂ ਨਹੀਂ।
ਬਿਲਕੁਲ।
ਉਹ ਹੁਣ ਇਕੁਲਾਈਜੇਸ਼ਨ ਦੇ ਵਿੱਚ ਇਨ ਬਿਟਵੀਨ ਜੇ ਕਿਤੇ ਉਹ ਡਾਕੂਮੈਂਟ ਚੇਂਜ ਕਰ ਲੈਂਦਾ ਜਾਂ ਕੋਈ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹਨਾਂ ਨੂੰ ਕਹਿੰਦਾ ਵੀ ਅਸੀਂ ਤੈਨੂੰ ਆਹ ਡਾਕੂਮੈਂਟ ਬਣਾ ਕੇ ਦੇ ਦਾਂਗੇ, ਤੈਨੂੰ ਲੋੜ ਹੀ ਨਹੀਂ ਪੈਣੀ ਉੱਥੇ, ਤਾਂ ਇੱਕ ਤਾਂ ਉਹਦੇ 'ਤੇ ਚੈੱਕ ਐਂਡ ਬੈਲੈਂਸ ਹੋ ਜਾਊਗਾ ਕਿ ਇਸ ਤਰ੍ਹਾਂ ਦੀ ਕੋਈ ਵੀ ਗਲਤੀ ਨਹੀਂ ਹੋਊਗੀ।
ਜੀ
ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਇਹਦੇ 'ਚ ਹੋਰ ਦਿੰਦਾ।
ਜੀ।
ਮੰਨ ਲਓ ਤੁਹਾਡੇ ਬੱਚੇ ਦੀ APAAR ID ਬਣੀ ਵੀ ਹੈ, ਇਹ ਹਜੇ ਆਊਗਾ, ਇਹ ਸੋਚਿਆ ਜਾ ਰਿਹਾ ਹੈ, ਕਿਉਂਕਿ ਇਹ ਤਾਂ ਹਜੇ ਬਿਲਕੁਲ ਨਵੀਂ ਜਿਹੀ ਸਕੀਮ ਚੱਲੀ ਹੈਗੀ।
ਜੀ ਜੀ
ਸਕਸੈਸਫੁਲ ਹੋਊਗੀ ਜਾਂ ਨਹੀਂ ਹੋਊਗੀ, ਇਹ ਅੱਗੇ ਵੀ ਪਾਰਟ ਹੈ। ਪਰ ਇਹਦੇ ਵਿੱਚ ਇਹ ਹੈ ਵੀ ਮੰਨ ਲਓ ਤੁਹਾਡੇ ਬੱਚੇ ਦਾ ਇੱਕ 10th ਦਾ ਸਰਟੀਫਿਕੇਟ ਹੈ, ਜਾਂ ਤੁਹਾਡਾ ਬੱਚਾ 9ਵੀਂ ਚੋਂ ਹਟ ਕੇ ਗਿਆ ਕਿਸੇ ਸਕੂਲ ਦੇ ਵਿੱਚੋਂ, ਉਹਨੇ ਜਾ ਕੇ ਕਿਸੇ ਅਦਰ ਸਟੇਟ ਦੇ ਵਿੱਚ ਐਡਮਿਸ਼ਨ ਲੈ ਲਈ, ਉਹਦੇ ਕੋਲੇ ਉਹਦੀ APAAR ID ਹੈ, ਉਹ ਸਕੂਲ ਉਹਦੀ APAAR ID check ਕਰੂਗਾ ਵੀ ਹਾਂ, ਇਹ 9ਵੀਂ ਵਾਕਈ ਉੱਥੋਂ ਪਾਸ ਕਰਕੇ ਆਇਆ, ਵਿਦਇਨ ਫਿਊ ਮਿੰਟਸ ਤੁਹਾਨੂੰ ਉਹ ਕੀ ਦੇ ਦੂਗਾ?
ਜੀ ਜੀ।
ਐਡਮਿਸ਼ਨ ਦੇ ਦੂਗਾ। ਅੱਛਾ, ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਹੈਗੀਆਂ, ਪਰ ਇਹ ਉਹਦੇ ਸਰਟੀਫਿਕੇਟਸ ਨੂੰ ਥਰੂ ਆਊਟ ਐਜੂਕੇਸ਼ਨ ਦੇ ਵਿੱਚ ਜਾਂ ਉਹਨੂੰ ਕਿੰਨੀਆਂ ਸਕਾਲਰਸ਼ਿਪ ਮਿਲੀਆਂ, ਕੀ ਉਹਦੀ ਮੈਡੀਕਲ ਹਿਸਟਰੀ ਹੈ, ਕੀ ਉਸ ਬੱਚੇ ਨੇ ਅਚੀਵ ਕੀਤਾ, ਇਹ ਉਹਨਾਂ ਨੂੰ ਕਲੈਕਟ ਕਰਕੇ ਇੱਕੋ ਜਗ੍ਹਾ ਰੱਖਣ ਦਾ ਤਰੀਕਾ ਬਣਾਇਆ ਗਿਆ ਹੈ।
ਤਾਂ ਭਾਵ ਕਿ ਮੇਨ ਮਕਸਦ ਇਹ ਵੀ ਹੈ ਕਿ ਜਿਹੜੀ ਧਾਂਦਲੀ ਚੱਲਦੀ ਸੀ ਜਾਅਲੀ ਸਰਟੀਫਿਕੇਟਸ ਦੇ ਨਾਮ ਦੇ ਉੱਪਰ, ਉਹਨੂੰ ਵੀ ਕਿਤੇ ਨਾ ਕਿਤੇ ਠੱਲ ਪਾਉਣ ਦੇ ਲਈ ਵੀ ਮੇਨ ਇਹ ਤਾਂ ਕਰਕੇ ਵੀ ਬਣਾਇਆ ਗਿਆ।
ਬਿਲਕੁਲ, ਤੁਸੀਂ ਇੱਕ ਚੀਜ਼ ਦੇਖੋ ਵੀ ਇੱਥੋਂ ਇੱਕ ਕਾਗਜ਼ 'ਤੇ ਸਰਟੀਫਿਕੇਟ ਇਸ਼ੂ ਹੁੰਦਾ ਸਕੂਲ ਦਾ ਵੀ ਆਹ ਬੱਚੇ ਨੇ 9ਵੀਂ ਪਾਸ ਕਰ ਲਈ, ਜਾਂ ਮੰਨ ਲਓ 9ਵੀਂ ਫੇਲ ਹੋ ਗਿਆ, ਉਸ ਤੋਂ ਬਾਅਦ ਉਹਨੇ ਕੋਈ ਉਹਦੇ 'ਚ ਮਾਲ ਫੰਕਸ਼ਨਿੰਗ ਕਰਕੇ ਸਰਟੀਫਿਕੇਟ ਪਾਸ ਦਾ ਬਣਾ ਲਿਆ।
ਜੀ ਜੀ
ਉਹ ਜਦੋਂ ਹੁਣ ਦੂਸਰੇ ਸਕੂਲ 'ਚ ਗਿਆ, ਦੂਸਰਾ ਸਕੂਲ ਤਾਂ ਨਹੀਂ ਦੇਖਦਾ ਵੀ ਇਹ ਮਾਲ ਫੰਕਸ਼ਨਿੰਗ ਨਾਲ ਆਇਆ ਜਾਂ ਇਹ ਗਲਤ ਸਰਟੀਫਿਕੇਟ ਹੈ। ਉਹਦੇ ਕੋਲੇ ਵੈਰੀਫਿਕੇਸ਼ਨ ਕਰਾਉਣ ਦਾ ਇੱਕੋ ਹੀ ਤਰੀਕਾ ਹੁੰਦਾ ਵੀ ਉਹ ਬੋਰਡ ਨੂੰ ਲਿਖੇ ਜਾਂ ਉਹ ਸਕੂਲ ਤੋਂ ਵੈਰੀਫਾਈ ਕਰਾਵੇ। ਹੁਣ ਜੇ ਉਹਦੇ APAAR ID 'ਤੇ ਜਿੱਥੋਂ ਉਹਦਾ ਸਰਟੀਫਿਕੇਟ ਕੱਟਿਆ ਜਾਊਗਾ, ਉੱਥੇ ਆਲਰੇਡੀ ਚੜ੍ਹਿਆ ਹੋਊਗਾ ਵੀ ਇਹ ਬੱਚਾ ਪਾਸ ਹੈ ਕਿ ਫੇਲ ਹੈ। ਦੂਸਰੇ ਸਕੂਲ ਨੂੰ ਦੇਖਣ ਦੀ ਲੋੜ ਹੀ ਨਹੀਂ, ਵਿੱਚ ਕੌਣ ਆਇਆ, ਕੋਈ ਵੀ ਨਹੀਂ ਆਇਆ। ਤਾਂ ਇੱਕ ਤਾਂ ਮਾਲ ਫੰਕਸ਼ਨਿੰਗ ਰੁਕੂਗੀ।
ਜੀ
ਦੂਸਰੀ ਚੀਜ਼ ਇਹ ਹੈ ਕਿ ਹੁਣ ਤੁਸੀਂ ਦੇਖੋ, ਤੁਸੀਂ ਆਪਦੀ ਲਾਈਫ ਦੇ ਵਿੱਚ ਹੀ ਦੇਖੋ, ਤੁਸੀਂ ਕਿੰਨੇ ਸਰਟੀਫਿਕੇਟ ਸਾਂਭੇ ਹੋਏ ਆ।
ਬਿਲਕੁਲ।
ਜੇ ਕਿਤੇ ਉਹਨਾਂ ਕਿਤੇ ਵੀ ਉਹ ਮੰਨ ਲਓ ਖਰਾਬ ਹੋ ਜਾਣ ਜਾਂ ਕਿਤੇ ਉਹ ਗੁੰਮ ਜਾਣ, ਜੇ ਫਾਈਲ ਹੀ ਗੁੰਮ ਜੇ ਤਾਂ ਆਪਣੀ ਕਿੰਨੀ ਟੈਨਸ਼ਨ ਦਾ ਕੰਮ ਹੁੰਦਾ।
ਜੋ ਫਾਈਲ ਹੀ ਗੁੰਮ ਜੇ ਪੂਰੀ।
ਅਤੇ ਉਸ ਨੂੰ ਬਣਾਉਣ ਦੇ ਵਿੱਚ ਤੁਸੀਂ ਐਂ ਦੱਸੋ ਵੀ ਲੱਗਦੇ ਆ ਕਿ ਨਹੀਂ 2 ਸਾਲ?
ਬਿਲਕੁਲ,
ਅਤੇ ਜਿਹੜਾ ਤੁਹਾਨੂੰ ਉਹਦੇ ਵਿੱਚ ਰਿਸ਼ਵਤ ਜਾਂ ਪੈਸੇ ਦੇਣ ਦੇ ਵਿੱਚ ਜਾਣਾ ਪੈਂਦਾ, ਕਿੱਥੇ ਕਿੱਥੇ ਜਾਣਾ ਪੈਂਦਾ।
ਉਹ ਵੱਖਰੀ ਹੈ।
ਕਈ ਵਾਰ ਤੁਹਾਡੇ ਸਕੂਲ ਕੋਲੇ ਤੁਹਾਡੇ ਰਿਕਾਰਡ ਨਹੀਂ ਹੁੰਦੇ। ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਡਿਪੋਜ਼ਿਟਰੀ ਹੋ ਜਾਊਗੀ ਜਿੱਥੇ ਤੁਹਾਡੇ ਸਾਰੇ ਸਰਟੀਫਿਕੇਟ ਡਿਜੀਟਲ ਫਾਰਮ ਦੇ ਵਿੱਚ ਪਏ ਹੈ, ਤਾਂ ਮੈਨੂੰ ਲੱਗਦਾ ਤੁਹਾਡਾ ਅੱਧਾ ਕੰਮ ਘੱਟ ਜਾਊਗਾ। ਬਟ ਮੈਂ ਇਹਦੇ ਦੂਸਰੇ ਪੱਖ 'ਤੇ ਨਹੀਂ ਜਾਂਦਾ ਵੀ ਉਹ ਜਿਹੜੇ ਪੇਰੈਂਟਸ ਦੇ ਖਦਸ਼ੇ ਉਹ ਰਹਿਣਗੇ, ਕਿਉਂਕਿ ਕੋਈ ਵੀ ਜਦੋਂ ਚੀਜ਼ ਨਵੀਂ ਇੰਪਲੀਮੈਂਟ ਹੁੰਦੀ ਹੈ ਤਾਂ ਉਹਦੇ ਵਿੱਚ ਪ੍ਰੋ ਐਂਡ ਕੌਰਨ ਹੁੰਦੇ ਹੀ ਹੁੰਦੇ ਹੈਗੇ।
ਜੀ। ਅੱਛਾ, ਆਧਾਰ ਕਾਰਡ ਮੰਗਿਆ ਜਾ ਰਿਹਾ, ਆਧਾਰ ਕਾਰਡ ਦੇ ਨਾਲ ਉਹਦਾ ਉਹ ਕਿਉਂ ਲਾਜ਼ਮੀ ਆ? ਆਧਾਰ ਕਾਰਡ ਦੇ ਨਾਲ ਜੋੜਿਆ ਜਾ ਰਿਹਾ, ਉਹ ਕਿਉਂ ਲਾਜ਼ਮੀ ਆ ਆਧਾਰ ਕਾਰਡ ਦੇਣਾ?
ਦੇਖੋ, ਆਧਾਰ ਕਾਰਡ ਮੰਗਿਆ ਜਾ ਰਿਹਾ ਪੇਰੈਂਟਸ ਦਾ, ਠੀਕ।
ਜੀ
ਤੁਸੀਂ ਬੈਂਕ ਦੇ ਵਿੱਚ ਜਦੋਂ ਤੁਹਾਡਾ ਬੱਚਾ 18 ਸਾਲ ਤੋਂ ਘੱਟ ਹੁੰਦਾ ਤਾਂ ਤੁਸੀਂ ਉਹਦਾ ਖਾਤਾ ਖੁਲ੍ਹਾਉਣ ਜਾਂਦੇ ਹੋ, ਬੱਚੇ ਦਾ ਖਾਤਾ ਨਹੀਂ ਖੁੱਲ੍ਹਦਾ।
ਜੀ
ਉਹ ਨਾਲ ਪੇਰੈਂਟ ਦੀ ਕੰਸੈਂਟ ਹੁੰਦੀ ਹੈ ਜਾਂ ਪੇਰੈਂਟਸ ਦਾ ਇੱਕ ਆਧਾਰ ਕਾਰਡ ਲੱਗਦਾ ਵੀ ਇਹ ਮੇਰੀ ਸਹਿਮਤੀ ਨਾਲ ਹੋ ਰਿਹਾ ਹੈਗਾ, ਕਿਉਂਕਿ ਮਾਈਨਰ ਹੈ, ਮਾਈਨਰ ਦੇ ਲਈ ਕੁਛ ਰੂਲਸ ਹੈ, ਠੀਕ ਹੈ।
ਜੀ ਜੀ
ਇਹ ਵੀ ਇੱਕ ਪੇਰੈਂਟਸ ਤੋਂ ਕੰਸੈਂਟ ਲੈਤੀ ਜਾ ਰਹੀ ਹੈ ਵੀ ਅਸੀਂ ਤੁਹਾਡੇ ਬੱਚੇ ਦੀ ਇੱਕ ID ਬਣਾ ਰਹੇ ਹਾਂ, ਕਿਉਂਕਿ ਉਸ ID ਨੂੰ ਪ੍ਰੋਸੈਸ ਵੀ ਕੀਤਾ ਜਾਊਗਾ, ਉਸ ਨੂੰ ਡਿਫਰੈਂਟ, ਕਿਉਂਕਿ ਦੇਖੋ ਹੁਣ ਉਹਨੂੰ CBSE ਵੀ ਯੂਜ਼ ਕਰੂਗੀ, ਉਹਨੂੰ ਸਟੇਟ ਬੋਰਡਸ ਵੀ ਯੂਜ਼ ਕਰਨਗੇ, ਉਹਨੂੰ ਕੋਈ ਜਿਹੜੀਆਂ ਏਜੰਸੀਜ਼ ਐਗਜ਼ਾਮ ਕਰਾਉਣਗੀਆਂ ਉਹ ਵੀ ਯੂਜ਼ ਕਰਨਗੀਆਂ। ਤਾਂ ਉਹ ਤੁਹਾਡੇ ਤੋਂ ਕੰਸੈਂਟ ਲੈਤੀ ਜਾ ਰਹੀ ਹੈ ਕਿ ਬਈ ਤੁਸੀਂ ਇਸ ਚੀਜ਼ ਦੇ ਵਿੱਚ ਸਹਿਮਤ ਹੋ ਜਾਂ ਨਹੀਂ। ਤੇ ਵੈਸੇ ਵੀ ਗੌਰਮੈਂਟ ਦਾ ਰੂਲ ਹੈ ਕਿ ਕੋਈ ਵੀ ਚੀਜ਼ ਤੁਹਾਡੇ ਤੋਂ ਕੋਈ ਵੀ ਚੀਜ਼ ਤੋਂ ਲੈਤੀ ਜਾਊਗੀ ਤਾਂ ਤੁਹਾਡੀ ਇੱਕ ਕੰਸੈਂਟ ਬਣਦੀ ਹੈ।
ਬਿਲਕੁਲ।
ਤੇ ਉਹਦੇ ਵਿੱਚ ਇੱਕ ਸਪੈਸੀਫਿਕ ਜਿਹੀ ਟਰਮ ਹੈ ਵੀ if you are not agree, ਤੁਸੀਂ ਡਿਨਾਈ ਕਰ ਦਿਓ।
ਜਿੱਥੋਂ ਤੱਕ ਗੱਲ ਆ ਰਹੀ ਹੈ ਫੋਰਸਫੁਲੀ, ਮੈਨੂੰ ਨਹੀਂ ਲੱਗਦਾ ਕਿ ਇਹ ਫੋਰਸਫੁਲੀ ਕਿਸੇ ਨੂੰ ਕਿਹਾ ਜਾਊਗਾ। ਜੇ ਤੁਸੀਂ ਉਹਦੇ 'ਤੇ ਸਿੰਪਲੀ ਮਾਰਕ ਕਰ ਦਿੰਦੇ ਵੀ I am not abide by these rule ਜਾਂ ਮੈਨੂੰ ਇਹ ਚੰਗਾ ਨਹੀਂ ਲੱਗਿਆ, ਤਾਂ ਮੈਨੂੰ ਲੱਗਦਾ ਕੋਈ ਫੋਰਸ ਕਰੂਗਾ ਵੀ ਨਹੀਂ ਤੁਹਾਨੂੰ।
ਜੇਕਰ ਕੋਈ ਮਾਪੇ ਚਾਹਣ ਵੀ ਅਸੀਂ ਆਧਾਰ ਕਾਰਡ ਨਹੀਂ ਦੇਣਾ ਜਾਂ ਅਸੀਂ APAAR ID ਨਹੀਂ ਬਣਾਉਣੀ, ਤੇ ਇਹਦੇ ਲਈ ਕੋਈ ਇਹ ਤਾਂ ਨਹੀਂ ਕਿ ਹਰ ਇੱਕ ਦੇ ਲਈ ਜ਼ਰੂਰੀ ਆ, ਲਾਜ਼ਮੀ ਆ, ਤਾਂ ਇਹ ਵੀ ਹੋ ਸਕਦਾ ਕਿ ਚਲੋ ਠੀਕ ਹੈ, ਤੁਸੀਂ ਨਾ ਬਣਾਓ, ਹੋ ਸਕਦਾ?
ਨਹੀਂ, ਕੋਈ ਵੀ ਜਦੋਂ ਕੋਈ ਆਈਡੀ ਬਣਦੀ ਹੈਗੀ, ਉਹ ਕੰਸੈਂਟ ਨਾਲ ਹੀ ਬਣਦੀ ਹੈ।
ਜੀ।
ਇਹਦੇ 'ਚ ਵੀ ਪੂਰੀ ਕੰਸੈਂਟ ਹੈ। ਜੇ ਤੁਸੀਂ ਉਹ ਪੂਰਾ ਪ੍ਰੋਪਰ ਫਾਰਮ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ, ਪੇਰੈਂਟਸ ਨੂੰ ਵੀ ਇਸ ਚੀਜ਼ ਦਾ ਪਤਾ ਹੈ ਵੀ ਉਹਦੇ ਵਿੱਚ ਇੱਕ ਕੰਸੈਂਟ ਹੈ, ਤੁਸੀਂ ਕੰਸੈਂਟ ਨਾ ਦਿਓ। ਜੇ ਤੁਹਾਨੂੰ ਲੱਗਦਾ ਹੈ ਵੀ ਇਹ ਤੁਹਾਡੇ ਬੱਚੇ ਲਈ ਮਤਲਬ ਜਾਂ ਤੁਹਾਡੇ ਕਿਸੇ ਡਾਟਾ ਬ੍ਰੀਚ ਹੁੰਦਾ, ਤਾਂ ਤੁਸੀਂ ਨਾ ਦਿਓ, ਕੋਈ ਫੋਰਸ ਨਹੀਂ ਕਰਦਾ। ਮੈਨੂੰ ਲੱਗਦਾ ਵੀ ਜਦੋਂ ਸ਼ੁਰੂ ਸ਼ੁਰੂ 'ਚ ਕੋਈ ਸਕੀਮ ਆਉਂਦੀ ਹੈ ਨਾ, ਕਈ ਵਾਰ ਇੰਪਲੀਮੈਂਟਿੰਗ ਏਜੰਸੀ ਜਾਂ ਸਾਡੇ ਸਕੂਲਸ ਵੀ ਉਸ ਚੀਜ਼ ਨੂੰ ਇਹ ਬਣਾ ਦਿੰਦੇ ਆ ਵੀ ਸਾਡਾ ਕੋਈ ਬੱਚਾ ਰਹਿ ਨਾ ਜਾਵੇ। ਉਹਦਾ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸਕੂਲਾਂ ਦਾ ਕੀ ਡਰ ਹੈ। ਇੱਕ ਸਕੂਲ ਦੀ ਕਲਾਸ ਦੇ ਵਿੱਚ ਮੰਨ ਲਓ 30 ਬੱਚੇ ਆ, ਉਹਦੇ ਵਿੱਚੋਂ 20 ਬੱਚਿਆਂ ਨੇ ਬਣਾਤੀ, ਠੀਕ ਹੈ, 10 ਬੱਚੇ ਰਹਿ ਗਏ।
ਜੀ। ਜੀ।
ਹੁਣ ਸਾਰੇ ਸਕੂਲ ਇਸ 'ਤੇ ਵਰਕ 'ਤੇ ਲੱਗੇ ਹੋਏ, ਉਹਨਾਂ ਨੂੰ ਇਹ ਲੱਗਦਾ ਵੀ ਆਹ ਜੇ 10 ਰਹਿ ਗਏ, ਇਹਨਾਂ ਨੂੰ ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ ਕਨਵਿੰਸ ਕਰਨ ਦੀ ਕਿ ਅਸੀਂ ਇਹ 10 ਵੀ ਬਣਾ, ਇਹਨਾਂ 10 ਦਾ ਹੀ ਬਣਾ ਦਈਏ, ਸੋ that ਸਾਡਾ ਕੰਮ ਮੁੱਕ ਜੇ, ਵੀ ਸਾਨੂੰ ਨੈਕਸਟ ਰਾਊਂਡ ਦੇ ਵਿੱਚ ਨਾ ਜਾਣਾ ਪਵੇ, ਜਾਂ ਕੋਈ ਕੱਲ੍ਹ ਨੂੰ ਪੇਰੈਂਟਸ ਆ ਕੇ ਸਾਡੇ ਕੋਲ ਇਹ ਆਵੇ ਤਾਂ ਜਾਂ ਸਾਡੇ ਕੋਲ ਉਹਦੇ ਕੋਲੇ ਕੋਈ ਪ੍ਰੋਸੈਸ ਦੇ ਵਿੱਚ ਟਾਈਮ ਲੱਗ ਜੇ, ਤਾਂ ਉਹ ਇਸ ਚੀਜ਼ ਕਰਕੇ ਸਾਰਿਆਂ ਨੂੰ ਕਹਿ ਦਿੰਦੇ ਆ। ਹਾਂ, ਬਾਕੀ ਫੋਰਸਫੁਲੀ ਕਰਨ ਵਾਲੀ ਤਾਂ ਮੈਨੂੰ ਕੋਈ ਗੱਲ ਨਹੀਂ ਲੱਗੀ।
ਮੈਡੀਕਲ ਫਾਰਮ ਵੀ ਕੁਝ ਹੈ? ਮੈਂ ਮਤਲਬ ਕਿਉਂਕਿ ਜਿਹੜੇ ਮੈਂ ਵਰਗ ਦੀ ਗੱਲ ਕਰੀ, ਉਸ ਵਰਗ ਦੇ ਵੱਲੋਂ ਇਹ ਵੀ ਜਤਾਇਆ ਜਾ ਰਿਹਾ ਕਿ ਕੋਈ ਮੈਡੀਕਲ ਫਾਰਮ ਵੀ ਭਰਵਾਇਆ ਜਾ ਰਿਹਾ, ਉਸ ਫਾਰਮ ਦੇ ਜ਼ਰੀਏ ਤੁਹਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੇ ਵੀ ਇੰਜੈਕਸ਼ਨ ਲਾਏ ਜਾ ਸਕਦੇ ਆ, ਕਿਸੇ ਤਰ੍ਹਾਂ ਦੀ ਵੀ ਮੈਡੀਸਨ ਜਿਹੜੀ ਹੈਗੀ ਉਹ ਦਿੱਤੀ ਜਾ ਸਕਦੀ ਹੈ ਜੀ, ਕਿਉਂਕਿ ਤੁਸੀਂ ਇੱਕ ਵਾਰੀ ਕਹਿ ਦਿਓਗੇ ਕਿ ਠੀਕ ਆ, ਤੁਹਾਡੇ ਅਨੁਸਾਰ ਸਭ ਕੁਝ ਹੋਵੇ। ਐਸਾ ਕੁਝ ਵੀ ਹੈ ਕਿ ਕੋਈ ਮੈਡੀਕਲ ਫਾਰਮ ਵੀ ਬੱਚਿਆਂ ਤੋਂ ਇਸ ਦੇ ਨਾਲ ਜਿਹੜਾ ਭਰਵਾਇਆ ਜਾ ਰਿਹਾ?
ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ, ਇੱਕ ਕੰਸੈਂਟ ਹੈ ਪੇਰੈਂਟਸ ਵੱਲੋਂ। ਦੇਖੋ, ਇੱਕ ਪ੍ਰੋਸੈਸ ਕਿੱਥੋਂ ਹੈ, you ਡਾਈਸ ਦੇ ਵਿੱਚ ਹੀ ਤੁਹਾਡੇ ਬੱਚੇ ਦਾ ਸਾਰਾ ਡਾਟਾ ਪਿਆ ਹੈਗਾ।
ਜੀ।
ਉਸ you ਡਾਈਸ ਦੇ ਵਿੱਚ ਹੀ ਉਹਦੇ ਬੇਸਿਕਸ ਭਰ ਕੇ, ਜਿਹੜੇ ਬੱਚੇ ਦੇ ਆਲਮੋਸਟ ਸਾਰੇ ਬੇਸਿਕਸ, ਸਾਰੇ ਪੇਰੈਂਟਸ ਦੇ ਆਧਾਰ ਕਾਰਡ ਹੈ, ਬਟ ਇੱਕ ਤੁਹਾਡੇ ਤੋਂ ਇੱਕ ਡਿਫਰੈਂਟ ਕੰਸੈਂਟ ਲੈਤੀ ਜਾ ਰਹੀ ਹੈ ਵੀ ਕੀ ਅਸੀਂ ਇਸ ਦੀ APAAR ID generate ਕਰ ਦਈਏ।
Okay.
It's like an email, ਠੀਕ ਹੈ। ਉਹਨਾਂ ਕੋਲੇ ਆਲਰੇਡੀ you ਡਾਈਸ ਦੇ ਵਿੱਚ ਇੱਕ ਡਾਟਾ ਹੈ। ਜੇ ਤੁਸੀਂ ਕੰਸੈਂਟ ਦਿਓਗੇ, ਉਹ ਤੁਹਾਡੇ ਬੱਚੇ ਦੀ APAAR ID generate ਕਰਕੇ ਤੁਹਾਨੂੰ ਉਹ ID ਦਾ ਨੰਬਰ ਦੇ ਦੇਣਗੇ, ਠੀਕ ਹੈ। ਹੋਰ ਕਿਸੇ ਤਰ੍ਹਾਂ ਦਾ ਕੋਈ ਫਾਰਮ ਨਹੀਂ ਗਾ, ਠੀਕ ਹੈ। ਇਹ ਨਾਲ ਚੀਜ਼ਾਂ ਜੁੜ ਗਈਆਂ ਵੀ ਆਹ ਚੀਜ਼ ਇਹਦੇ ਵਿੱਚ ਆਹ ਚੀਜ਼ ਲੱਗ ਜੂਗੀ, ਇਹਦੇ 'ਚ ਆਹ ਚੀਜ਼ ਲੱਗ ਜੂਗੀ, ਮਤਲਬ ਖਦਸ਼ੇ ਜਿਹਨੂੰ ਕਹਿ ਦਿੰਦੇ ਆਪਾਂ ਵੀ ਆਪਣੇ ਅੱਗੇ ਕੀ ਕੀ ਖਦਸ਼ੇ ਹੋ ਸਕਦੇ ਆ ਜਾਂ ਇਹਨਾਂ ਕਿੱਥੇ ਡਾਟਾ ਯੂਜ਼ ਹੋਊਗਾ। ਦੇਖੋ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂ, ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਇੱਕ ਡਿਪੋਜ਼ਿਟਰੀ ਹੈ ਜਿਹੜੀ ਤੁਹਾਡੇ ਬੱਚੇ ਦੇ ਸਾਰੇ ਸਰਟੀਫਿਕੇਟਸ ਨੂੰ through out from the schooling, ਚਾਹੇ ਉਹ ਸਕੂਲ ਪੰਜਾਬ 'ਚ ਕਰੇ, ਗੁਜਰਾਤ 'ਚ ਕਰੇ, ਤਾਮਿਲਨਾਡੂ 'ਚ ਕਰੇ ਜਾਂ ਕਿਸੇ ਪਿੰਡ 'ਚ ਕਰੇ ਜਾਂ ਕਿਸੇ ਸ਼ਹਿਰ 'ਚ ਕਰੇ, ਜਦੋਂ ਉਸ APAAR ID ਦੇ ਵਿੱਚ ਉਹਦੇ ਸਾਰੇ ਸਰਟੀਫਿਕੇਟ ਜੁੜਦੇ ਜਾਣਗੇ ਜਦੋਂ ਤੱਕ ਉਹ ਐਜੂਕੇਸ਼ਨ ਲਊਗਾ ਅਪ ਟੂ PhD ਜਾਂ ਉਸ ਤੋਂ ਬਾਅਦ ਵਾਲੀ ਵੀ।
ਜੀ।
ਮਤਲਬ ਇੱਕ ਸਿੰਗਲ ਯੂਨੀਫਾਰਮ ਪਲੇਟਫਾਰਮ ਬਣਾ ਦਿੱਤਾ ਉਹਦੀਆਂ ਐਜੂਕੇਸ਼ਨਲ, ਸਪੋਰਟਸ, ਠੀਕ ਹੈ, ਅਚੀਵਮੈਂਟਸ ਦਾ ਜਾਂ ਅਦਰ ਐਕਟੀਵਿਟੀਜ਼ ਅਚੀਵਮੈਂਟ ਦਾ ਇੱਕ ਸਿੰਗਲ ਪਲੇਟਫਾਰਮ ਹੈ ਜਿੱਥੇ ਉਹ ਸਾਰੀਆਂ ਉਹਦੀਆਂ ਅਚੀਵਮੈਂਟ ਰਿਫਲੈਕਟ ਹੋਣਗੀਆਂ।
ਓਕੇ।
ਇਹ ਨਰਸਰੀ ਤੋਂ ਲੈ ਕੇ ਹਰ ਬੱਚੇ ਦੇ ਲਈ ਹੈ?
ਹਰ ਬੱਚੇ ਦੇ ਲਈ।
ਤੇ ਉਹਦੇ ਜੋ ਜੋ ਪੁਰਾਣੇ ਸਟੱਡੀ ਉਹਦੀ ਹੋਊਗੀ ਜਾਂ ਉਹ ਉਸ ਤੋਂ ਬਾਅਦ ਅਪਲੋਡ ਕੀਤੀ ਜਾਊਗੀ ਜਾਂ ਉਹਦਾ ਕਿਸ ਤਰ੍ਹਾਂ ਹੋਊਗਾ?
ਦੇਖੋ, ਇਹ ਹੁਣ ਕਿਵੇਂ ਕੀਤਾ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਹੋ ਸਕਦਾ ਵੀ ਜਿਹੜੇ ਬੱਚੇ ਹੁਣ ਅੱਜ ਦੀ ਡੇਟ ਦੇ ਵਿੱਚ ਹੁਣ ਹਜੇ ਵੀ ਮੰਨ ਲਓ ਅੱਗੇ ਪਾਸ ਕਰਦਾ, ਜਿਹੜੀਆਂ ਅਚੀਵਮੈਂਟਸ ਲੈਂਦਾ, ਉਸ ਤੋਂ ਹੋ ਜੇ ਜਾਂ ਸਟਾਰਟਿੰਗ ਤੋਂ ਹੋ ਜੇ, ਇਹ ਤਾਂ ਹਜੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਇਸ ਤਰ੍ਹਾਂ ਦਾ ਕੋਈ ਗਾਈਡਲਾਈਨਸ ਨਹੀਂ ਆਈਆਂ।
ਹੂੰ ਹੂੰ
ਬਟ ਇਹ ਹੈ ਵੀ ਇਹ ਅਚੀਵਮੈਂਟਸ ਦੇ ਹੋਊਗਾ। ਦੇਖੋ, ਕਿਤੇ ਤਾਂ ਇੰਪਲੀਮੈਂਟ ਕਰਨਾ ਹੀ ਪਊਗਾ ਨਾ।
ਬਿਲਕੁਲ।
ਜਦੋਂ ਤੁਸੀਂ ਆਧਾਰ ਇੰਪਲੀਮੈਂਟ ਕੀਤਾ, ਅੱਜ ਉਹ ਸਾਰੀਆਂ ਯੂਜ਼ ਹੋ ਰਿਹਾ ਹੈਗਾ, ਠੀਕ ਹੈ ਨਾ?
ਬਿਲਕੁਲ।
ਤਾਂ ਇਹ ਸਿਰਫ ਐਜੂਕੇਸ਼ਨਲ ਅਚੀਵਮੈਂਟ ਦੀ ਡਿਪੋਜ਼ਿਟਰੀ ਕਹਿ ਲਓ ਤੁਸੀਂ, ਜਿਵੇਂ ਡਿਜੀਟਲ ਲੋਕਰ ਹੈ ਆਪਣਾ, ਡਿਜੀ ਲੋਕਰ ਹੈ।
ਉਸੇ ਤਰ੍ਹਾਂ। ਅੱਛਾ, ਇਹ ਸ਼ੁਰੂਆਤ ਇਹਦੀ ਹੋ ਚੁੱਕੀ ਆ, ਮਤਲਬ ਸਕੂਲ ਦੇ ਵਿੱਚ ਇਹ ਆਈਡੀ ਜਿਹੜੀ ਆ ਬਣਾਈ ਜਾ ਰਹੀ ਹੈ, ਸ਼ੁਰੂਆਤ ਹੋ ਚੁੱਕੀ ਹੈ?
ਬਿਲਕੁਲ ਹੋ ਚੁੱਕੀ ਹੈ। ApaarId ਦੇ ਨੰਬਰਸ ਬੱਚਿਆਂ ਨੂੰ ਕਈ ਸਕੂਲਾਂ ਨੇ ਦੇ ਵੀ ਦਿੱਤੇ, ਕਈ ਸਕੂਲਾਂ ਨੇ ਬਣਾ ਬਣਾ ਕੇ ਰੱਖ ਲਏ ਹੈ।
ਇਸ਼ੂ ਹੋ ਗਏ। ਹੂੰ
ਤਾਂ ਡੇਲੀ ਮਤਲਬ ਬਣ ਰਹੇ ਆ ਬੱਚਿਆਂ ਦੇ ਪੇਰੈਂਟਸ, ਕੋਈ ਮਨਾ ਵੀ ਕਰ ਰਿਹਾ, ਕੋਈ ਮਤਲਬ ਇਹਨਾਂ ਨੂੰ ਆਪਣੇ ਕੰਸੈਂਟ ਦੇ ਕੇ ਸਕੂਲਾਂ ਨੂੰ ਦੇ ਵੀ ਰਿਹਾ।
ਹੂੰ
ਬਟ ਇਹ ਮੋਸਟਲੀ ਕੀ ਹੋਇਆ ਵੀ ਪਹਿਲਾਂ ਸੈਂਟਰ ਨੇ ਸਕੂਲਾਂ 'ਚ ਬਣਾਈ, ਹੁਣ ਸਟੇਟ ਦੇ ਸਕੂਲਾਂ 'ਚ ਚੱਲ ਰਹੀ ਹੈ। ਫਿਰ ਉਸ ਤੋਂ ਮਤਲਬ ਜਿੰਨੇ ਵੀ ਤੁਸੀਂ ਕਹਿ ਲਓ ਸਕੂਲ ਤਾਂ ਸਾਰੇ ਐਫੀਲੀਏਟਡ ਹੁੰਦੇ ਕਿਸੇ ਨਾ ਕਿਸੇ ਬੋਰਡ ਤੋਂ, ਤਾਂ ਉਹ ਸਾਰੇ ਸਕੂਲ ਹੌਲੀ ਹੌਲੀ ਕਰ ਰਹੇ ਆ।
ਬਿਲਕੁਲ। ਹੂੰ
ਜਿਨ੍ਹਾਂ ਦੀ ਕੋਈ ਕੰਸੈਂਟ ਆ ਰਹੀ ਆ, ਉਹਨਾਂ ਦੇ ਕ੍ਰੀਏਟ ਕਰੀ ਜਾ ਰਹੇ ਆ, ਜਿਨ੍ਹਾਂ ਦੀ ਨਹੀਂ ਆ ਰਹੀ, ਉਹ ਉਹਨਾਂ ਦੀ ਉਵੇਂ ਰੱਖ ਰਹੇ ਆ ਹਜੇ।
ਇਹਦੇ 'ਚ ਕੋਈ ਸਮੇਂ ਦੀ ਲਿਮੀਟੇਸ਼ਨ ਵੀ ਆਈ ਹੈ ਕਿ ਇੰਨੇ ਸਮੇਂ ਤੱਕ ਬਣਾਉਣੀ ਜਾਂ ਨਹੀਂ?
ਨਹੀਂ, ਇਸ ਤਰ੍ਹਾਂ ਦਾ ਤਾਂ ਹਜੇ ਕੁਛ ਨਹੀਂ ਗਾ ਕਹਿ ਸਕਦੇ ਵੀ ਕੋਈ ਲਿਮੀਟੇਸ਼ਨ ਹੈ। ਬਟ ਇੱਕ ਕਿਸੇ ਵੀ ਜਦੋਂ ਚੀਜ਼ ਨੂੰ ਅਚੀਵ ਕਰਨਾ ਹੁੰਦਾ, ਉਹਦੇ ਵਿੱਚ ਇੱਕ ਟਾਈਮ ਫਰੇਮ ਹੁੰਦਾ ਹੈਗਾ।
ਹੂੰ
ਤਾਂ ਸਕੂਲਾਂ ਨੂੰ ਲੈਟਰ ਨਿਕਲਿਆ ਮੇਰੇ ਖਿਆਲ ਸਟੇਟ ਦੇ, ਉਹ ਆਪਣੇ ਹਿਸਾਬ ਨਾਲ ਬਣਾ ਰਹੇ ਆ।
ਜੀ।
ਬਾਕੀ ਜਿਹੜਾ ਹੁਣ ਆਹ ਵਿੱਚ ਦੀ ਆ ਗਿਆ ਵੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਸ ਕਰਕੇ ਥੋੜ੍ਹੇ ਜਿਹੇ ਪੇਰੈਂਟਸ ਦੇ ਮਤਲਬ ਮਨ 'ਚ ਦੁਵਿਧਾ ਜਿਹੀ ਆਈ ਵੀ ਹੈ ਵੀ ਹੁਣ ਅਸੀਂ ਇਹਦਾ ਕਰੀਏ ਜਾਂ ਬਣਾਈਏ ਜਾਂ ਨਾ ਬਣਾਈਏ।
ਹੂੰ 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 ਤਾਂ ਜਿਹੜੀ ਲੈਟਰ ਉਹਦੇ ਵਿੱਚ ਕੋਈ ਟਾਈਮ ਸਲੋਟ ਹੈ?
ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਗਾ, ਕੋਈ ਟਾਈਮ ਸਲੋਟ ਦਾ ਨਹੀਂ ਗਾ।
ਹਾਂ।
ਬਟ ਕਦੋਂ ਤੱਕ ਤਾਂ ਸਾਨੂੰ ਕਰਨਾ ਹੀ ਪਊਗਾ ਨਾ, ਕੋਈ ਲਿਮਿਟ ਤਾਂ ਕੋਈ ਲਗਾਉਣੀ ਪਊਗੀ ਵੀ।
ਓਕੇ। ਓਕੇ, ਪਰ ਉਹਦੇ 'ਚ ਕੋਈ ਹਜੇ ਮਤਲਬ ਕੋਈ ਲਿਮੀਟੇਸ਼ਨ ਨਹੀਂ ਹਾਲੇ ਤੱਕ ਨਹੀਂ?
ਨਹੀਂ, ਲਿਮੀਟੇਸ਼ਨ ਦੇਖੋ, ਜਿਹੜੇ ਕੋਈ ਵੀ ਗੌਰਮੈਂਟ ਏਜੰਸੀ ਜਦੋਂ ਕੁਛ ਇਸ਼ੂ ਕਰਦੀ ਹੈ ਤਾਂ ਲਿਮਿਟ ਤਾਂ ਰੱਖਦੀ ਹੈ ਵੀ ਤੁਸੀਂ ਇਹਨੂੰ ਇੰਨੇ ਚਿਰ 'ਚ ਕਰੋ ਜਾਂ ਇੰਨੇ ਚਿਰ 'ਚ ਨਾ ਕਰੋ, ਬਟ ਕੋਈ ਐ ਡੈਡਲਾਈਨਜ਼ ਮਤਲਬ ਨਹੀਂ ਕ੍ਰੀਏਟਿਵ ਹਜੇ।
ਜੀ। ਡੈਡਲਾਈਨ। ਓਕੇ, ਠੀਕ ਹੈ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ ਜੀ।
ਹਾਂ, ਇੱਕ ਮੈਂ ਚੀਜ਼ ਇਹਦੇ ਵਿੱਚ ਹੋਰ ਜੋੜਨਾ ਚਾਹੁੰਦਾ। ਇੱਕ ਤੁਹਾਡੇ ਬੱਚਿਆਂ ਦਾ ਜਿਹੜਾ ਮੰਨ ਲਓ ਯੂ ਡਾਈਸ ਦਾ ਸੀਗਾ, ਜਿਹਨੂੰ ਅਸੀਂ ਬਹੁਤ ਪਹਿਲਾਂ ਤੋਂ ਜਾਣਦੇ ਹਾਂ, ਬਹੁਤ ਸਾਰੇ ਸਕੂਲ ਵੀ ਇਹਦੇ ਵਿੱਚ ਮਤਲਬ ਇਸ ਚੀਜ਼ ਤੋਂ ਵਾਕਿਫ ਹੈ ਵੀ ਇਸ ਨੂੰ ਅਸੀਂ ਕਿਸ ਤਰ੍ਹਾਂ ਨਾਲ ਲਿਖਦੇ ਹਾਂ।
ਜ਼ਰੂਰ ਜ਼ਰੂਰ। ਹੂੰ
ਇਹਨੂੰ Uniform District Information School Code ਕਹਿ ਦਿੰਦੇ ਆ।
ਓਕੇ।
ਮਤਲਬ ਹਰ ਇੱਕ ਸਕੂਲ ਦਾ ਇੱਕ ਨੰਬਰ ਹੈ।
ਓਕੇ।
ਉਸ ਨੰਬਰ ਦੇ ਵਿੱਚ ਤੁਹਾਡੇ ਕੋਲੇ ਕਿੰਨੇ ਬੱਚੇ ਐਡਮਿਟ ਹੈ, ਕਿੰਨੇ ਬੱਚੇ ਨਹੀਂ ਐਡਮਿਟ, ਕੀ ਬੱਚਾ ਕਿਹੜੀ ਕਲਾਸ ਦੇ ਵਿੱਚ ਹੈ, ਉਹ ਇਨਫੋਰਮੇਸ਼ਨ ਹੈ।
ਹੂੰ ਹੂੰ
ਇਹ ਉਸੇ ਪੋਰਟਲ ਤੋਂ ਹੀ ਅੱਗੇ ਜਨਰੇਟ ਹੋ ਜਾਂਦੀ ਹੈ।
ਓਕੇ।
ਠੀਕ ਹੈ ਨਾ? ਮਤਲਬ ਉਹਦੇ ਵਿੱਚ ਆਲਮੋਸਟ ਸਾਰਾ ਡਾਟਾ ਬੱਚੇ ਦਾ ਹੁੰਦਾ।
ਹੂੰ
ਪੇਰੈਂਟਸ ਦੀ ਕੰਸੈਂਟ ਤੋਂ ਬਾਅਦ, ਜਦੋਂ ਪੇਰੈਂਟਸ ਰਿਟਨ ਦੇ ਵਿੱਚ ਕੰਸੈਂਟ ਦੇ ਦਿੰਦਾ, ਉਸ ਤੋਂ ਬਾਅਦ ਇਹ ਜਨਰੇਟ ਹੋਊਗੀ।
ਹੂੰ
ਕੋਈ ਵੀ ਤੁਹਾਡਾ ਮਤਲਬ ਇਸ ਨੂੰ ਕੋਈ ਬਿਨਾਂ ਤੁਹਾਡੀ ਸਹਿਮਤੀ ਤੋਂ ਨਹੀਂ ਜਨਰੇਟ ਕਰੂਗਾ।
ਓਕੇ।
ਮਤਲਬ ਇਹ ਹੈ ਨਾ ਵੀ ਸਾਡੀ ਕੋਈ, ਹਾਲਾਂਕਿ ਤੁਹਾਡੇ ਸਾਰੇ ਜਿੰਨੇ ਵੀ ਤੁਹਾਡੇ ਡਾਕੂਮੈਂਟ ਹੈ ਪੇਰੈਂਟਸ ਦੇ ਵੀ, ਉਹ ਆਲਰੇਡੀ ਸਕੂਲ ਕੋਲੇ ਹੈ, ਕਿਉਂਕਿ ਜਦੋਂ ਤੁਸੀਂ ਐਡਮਿਸ਼ਨ ਕਰਵਾਉਂਦੇ ਹੋ ਤਾਂ ਹੈ ਹੀ ਹੈ।
ਸਕੂਲ ਕੋਲ ਹੈ।
ਬਟ ਫਿਰ ਵੀ ਇਹਦੇ ਵਿੱਚ ਇੱਕ ਰੱਖਿਆ ਗਿਆ ਕਿ ਪੇਰੈਂਟਸ ਕੱਲ੍ਹ ਨੂੰ ਇਹ ਨਾ ਕਹਿਣ ਵੀ ਇਹ ਸਾਡੀ ਬਿਨਾਂ ਸਹਿਮਤੀ ਤੋਂ ਹੋ ਗਿਆ, ਤਾਂ ਉਹ ਤੁਹਾਡੀ ਕੰਸੈਂਟ ਦੇ ਨਾਲ ਹੀ ਇਹ ਚੀਜ਼ ਜਨਰੇਟ ਹੋਊਗੀ,
ਹੂੰ ਹੂੰ ਵੀ ਜੇ ਤੁਸੀਂ ਹਾਮੀ ਭਰੋਗੇ ਤਾਂ ਉਸ ਤੋਂ ਬਾਅਦ ਹੀ ਹੋਊਗੀ।
ਉਸ ਤੋਂ ਬਾਅਦ ਹੀ ਹੋਊਗੀ, ਅਦਰਵਾਈਜ਼ ਨਹੀਂ।
ਜਿਵੇਂ ਅਸੀਂ ਗੱਲ ਕਰ ਵੀ ਧੱਕੇ ਨਾਲ ਨਹੀਂ ਕੋਈ ਵੀ ਕੁਝ ਕਰ ਰਿਹਾ।
ਨਹੀਂ, ਧੱਕੇ ਨਾਲ ਤਾਂ ਦੇਖੋ ਕੁਛ ਵੀ ਨਹੀਂ ਹੁੰਦਾ।
ਹਾਂ।
ਬਾਕੀ ਕਈ ਵਾਰ ਕੀ ਹੁੰਦਾ ਵੀ ਜੋ ਵੀ ਟੀਚਰ ਤੁਹਾਨੂੰ ਫੋਨ ਕਰਦਾ, ਮੰਨ ਲਓ ਜਾਂ ਤੁਹਾਡੇ ਬੱਚੇ ਦਾ ਕੋਈ ਕਲਾਸ ਟੀਚਰ ਹੈ, ਕਈ ਵਾਰ ਉਹਦਾ ਵੇ ਆਫ ਕਮਿਊਨੀਕੇਸ਼ਨ ਇਹੋ ਜਿਹਾ ਹੁੰਦਾ ਵੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਫੋਰਸ ਕੀਤਾ ਜਾ ਰਿਹਾ।
ਹੂੰ ਹੂੰ ਬਿਲਕੁਲ।
ਤੁਸੀਂ ਉਹ ਸਕੂਲ ਦੇ ਹੈੱਡ ਨੂੰ ਮਿਲੋ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਤੁਹਾਨੂੰ ਫੋਰਸਫੁਲੀ ਕਹਿਣਗੇ ਵੀ ਅਸੀਂ ਇਹਨੂੰ ਫੋਰਸਫੁਲੀ ਬਣਾਉਣਾ।
ਹੂੰ
ਉਹ ਕਹਿਣਗੇ ਠੀਕ ਹੈ, it's your will, ਤੁਸੀਂ ਸਾਨੂੰ ਕੰਸੈਂਟ ਨਹੀਂ ਦੇ ਰਹੇ ਤਾਂ ਅਸੀਂ ਉਵੇਂ ਭੇਜ ਦਾਂਗੇ।
ਜੀ ਜੀ ਸਰ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਸੰਜੀਵ ਕੁਮਾਰ ਸਿੰਗਲਾ ਹੋਰੀ ਸੀ। ਤਾਂ ਉਮੀਦ ਹੈ ਕਿ ਤੁਹਾਨੂੰ ਜਿਸ ਅੱਜ ਵਿਸ਼ੇ ਤੇ, ApaarId ਦੇ ਵਿਸ਼ੇ ਤੇ ਜਿੰਨੀ ਕੁ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਤੁਹਾਨੂੰ ਸ਼ਾਇਦ ਇੱਕ ਦੁਵਿਧਾ ਜਿਹੜੀ ਆ ਉਹ ਕਲੀਅਰ ਜ਼ਰੂਰ ਹੋ ਗਈ ਹੋਣੀ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।